ਦੇਖਿਆ ਜਾਵੇ, ਕੱਲ੍ਹ ਵੀ ਤੁਹਾਡੀ ਪੰਜਾਬ ਲੈਵਲ ਤੇ ਮੀਟਿੰਗ ਹੋਈ ਸੀ, ਅੱਜ ਤਹਿਸੀਲਾਂ ਬੰਦ ਪਈਆਂ ਨੇ ਸਾਰੇ ਲੁਧਿਆਣੇ ਦੀਆਂ। ਕੀ ਅਗਲੀ ਜਿਹੜੀ ਰਣਨੀਤੀ ਤੁਹਾਡੀ ਕੀ ਹੈ ਵੀ ਤਹਿਸੀਲਾਂ ਖੁੱਲ੍ਹਣਗੀਆਂ? ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ, ਖੱਜਲ ਹੋ ਰਹੇ ਨੇ, ਉਹਨਾਂ ਦੇ ਸਹੂਲਤ ਮਿਲੂਗੀ ਕਿ ਨਹੀਂ ਮਿਲੇਗੀ?
ਬਿਲਕੁਲ ਜੀ, ਸਾਡੇ ਪ੍ਰਧਾਨ ਜੀ ਤਹਿਸੀਲਦਾਰ ਯੂਨੀਅਨ ਦੇ ਜਿਹੜੇ ਮਤਲਬ ਐਗਜ਼ੈਕਟਿਵ ਕਮੇਟੀ ਮੰਤਰੀ ਸਾਹਿਬ ਦੇ ਨਾਲ ਤੇ FCO ਸਾਹਿਬ ਦੇ ਨਾਲ ਸਾਡੀ ਮੀਟਿੰਗ ਆ 11 ਵਜੇ, ਅਤੇ 11 ਵਜੇ ਜਿਵੇਂ ਵੀ 100% ਤਾਂ ਸਾਡੀ ਪੋਸਟਪੋਨ ਹੋਈ ਜਾਣੀ ਆ ਸਟ੍ਰਾਈਕ, ਅਤੇ 11 ਵਜੇ ਤੋਂ ਬਾਅਦ ਅਸੀਂ ਜੋ ਵੀ ਆਪਣਾ ਕੰਮ ਸਟਾਰਟ ਕਰਾਂਗੇ।
ਤੇ ਸਰ, ਕੰਮ ਵਗੈਰਾ ਅੱਜ ਸਾਰੇ ਬੰਦ ਪਏ ਜੀ ਫਿਰ?
ਅੱਜ ਫਿਲਹਾਲ 11 ਵਜੇ ਤੱਕ ਤਾਂ ਮਤਲਬ ਜਿਵੇਂ ਵੀ ਯੂਨੀਅਨ ਦੀ ਕਾਲ ਆਈ ਆ, ਸਾਰਿਆਂ ਮਹਿਕਮਿਆਂ ਵੱਲੋਂ ਬੰਦ ਹੀ ਆ, ਅਤੇ 11 ਵਜੇ ਲਗਭਗ ਖੁੱਲ੍ਹ ਹੀ ਜਾਣੀ ਆ ਸਟ੍ਰਾਈਕ। 11 ਵਜੇ ਤੋਂ ਬਾਅਦ ਅਸੀਂ ਆਪਣਾ ਜਿਵੇਂ ਰੈਗੂਲਰ ਕੰਮ ਕਰਾਂਗੇ ਬਿਲਕੁਲ।
ਤੇ ਜਿਹੜੇ ਲੱਗਦਾ ਵੀ ਜਿਹੜੇ ਲੱਗੇ ਨੇ ਆਰੋਪ ਜਿਨ੍ਹਾਂ ਬੰਦਿਆਂ ਤੇ ਉੱਤੇ, ਉਹਨਾਂ ਨੂੰ ਇਨਸਾਫ ਮਿਲੂਗਾ?
ਕਿਹੜੇ ਬੰਦਿਆਂ 'ਤੇ?
ਤੇ ਸਰ, ਜਿਹੜੀ ਪਰਚਾ ਰੱਦ ਕਰਨ ਦੀ ਗੱਲ ਕੀਤੀ ਜਾਵੇ
ਹਾਂ, ਉਹ ਤਾਂ ਦੇਖੋ ਹੁਣ ਉੱਥੇ ਕਮੇਟੀ ਸਾਡੀ ਐਗਜ਼ੈਕਟਿਵ ਕਮੇਟੀ ਗਈ ਹੋਈ ਹੈ ਜੀ, ਉਹ ਗੱਲ ਕਰਦੇ ਆ, ਜਿਵੇਂ ਵੀ ਹੋਇਆ ਉੱਥੇ ਦੱਸਣਗੇ ਨਾਲ ਉਹ ਤਾਂ ਪ੍ਰਧਾਨ ਜੀ ਨੂੰ ਪਤਾ ਸਾਰੀ ਗੱਲ ਦਾ।
ਤੇ ਸਰ ਗੱਲ ਕਰੀਏ ਕੱਲ੍ਹ ਮਾਲਖਾਨੇ ਦੇ ਜਿੰਨੇ ਵੀ ਸਾਰੇ ਮੁਲਾਜ਼ਮ ਸੀਗੇ, ਧਰਨੇ ਸੀਗੇ, ਅੱਜ ਕੱਲ੍ਹ ਤਹਿਸੀਲ ਬੰਦ ਹੈ ਜਾਂ ਸਾਰੇ ਹੀ ਬੰਦ ਨੇ ਜੀ?
ਲਗਭਗ ਸਾਰਿਆਂ ਵੱਲੋਂ ਕਾਲ ਆਈ ਹੈ। ਯੂਨੀਅਨ ਆਪਣੇ ਕਾਨੂੰਗੋ ਸਾਹਿਬ ਹੋ ਗਏ, ਪਟਵਾਰੀ ਹੋ ਗਏ ਅਤੇ ਦੂਸਰਾ ਹੋ ਗਿਆ ਆਪਣਾ ਮਹਿਕਮਾ ਮਿਨਿਸਟਰ ਹੋ ਗਿਆ ਇੱਧਰ ਦੇ ਮਿਨਿਸਟਰੀਅਲ, ਸਾਰਿਆਂ ਵੱਲੋਂ ਇੱਕ ਇੱਕ ਬੰਦੇ ਗਏ ਆ ਗੱਲਬਾਤ ਕਰਨ ਵਾਸਤੇ, ਅਤੇ 11 ਵਜੇ ਲਗਭਗ ਪੋਸਟਪੋਨ ਹੋਈ ਜਾਣੀ ਆ ਸਾਡੀ। ਉਹ ਇੱਕ ਦੋ ਮੰਗਾਂ ਨੇ, ਉਹ ਸਰ ਸਾਹਿਬ ਸਹਿਮਤ ਆ, ਡੀ ਸਾਹਿਬ ਨੇ ਵੀ ਕੱਲ੍ਹ ਭਰੋਸਾ ਦਵਾਇਆ ਸੀ ਵੀ ਲਗਭਗ ਹੋਈ ਜਾਣੀ ਹੈ ਜੀ ਸਹਿਮਤੀ, ਕੋਈ ਬੜੀ ਵੱਡੀ ਗੱਲਾਂ ਨਹੀਂ ਹੈ।
ਲੱਗਦਾ ਸਰਕਾਰ ਨਾਲ ਸਹਿਮਤੀ ਹੋ ਗਈ ਹੈ? ਠੀਕ ਹੈ।
ਹਾਂ, thank you ਜੀ।
ਦੇਖਿਆ ਜਾਵੇ, ਕੱਲ੍ਹ ਵੀ ਤੁਹਾਡੀ ਪੰਜਾਬ ਲੈਵਲ ਤੇ ਮੀਟਿੰਗ ਹੋਈ ਸੀ, ਅੱਜ ਤਹਿਸੀਲਾਂ ਬੰਦ ਪਈਆਂ ਨੇ ਸਾਰੇ ਲੁਧਿਆਣੇ ਦੀਆਂ। ਕੀ ਅਗਲੀ ਜਿਹੜੀ ਰਣਨੀਤੀ ਤੁਹਾਡੀ ਕੀ ਹੈ ਵੀ ਤਹਿਸੀਲਾਂ ਖੁੱਲ੍ਹਣਗੀਆਂ? ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ, ਖੱਜਲ ਹੋ ਰਹੇ ਨੇ, ਉਹਨਾਂ ਦੇ ਸਹੂਲਤ ਮਿਲੂਗੀ ਕਿ ਨਹੀਂ ਮਿਲੇਗੀ?
ਬਿਲਕੁਲ ਜੀ, ਸਾਡੇ ਪ੍ਰਧਾਨ ਜੀ ਤਹਿਸੀਲਦਾਰ ਯੂਨੀਅਨ ਦੇ ਜਿਹੜੇ ਮਤਲਬ ਐਗਜ਼ੈਕਟਿਵ ਕਮੇਟੀ ਮੰਤਰੀ ਸਾਹਿਬ ਦੇ ਨਾਲ ਤੇ FCO ਸਾਹਿਬ ਦੇ ਨਾਲ ਸਾਡੀ ਮੀਟਿੰਗ ਆ 11 ਵਜੇ, ਅਤੇ 11 ਵਜੇ ਜਿਵੇਂ ਵੀ 100% ਤਾਂ ਸਾਡੀ ਪੋਸਟਪੋਨ ਹੋਈ ਜਾਣੀ ਆ ਸਟ੍ਰਾਈਕ, ਅਤੇ 11 ਵਜੇ ਤੋਂ ਬਾਅਦ ਅਸੀਂ ਜੋ ਵੀ ਆਪਣਾ ਕੰਮ ਸਟਾਰਟ ਕਰਾਂਗੇ।
ਤੇ ਸਰ, ਕੰਮ ਵਗੈਰਾ ਅੱਜ ਸਾਰੇ ਬੰਦ ਪਏ ਜੀ ਫਿਰ?
ਅੱਜ ਫਿਲਹਾਲ 11 ਵਜੇ ਤੱਕ ਤਾਂ ਮਤਲਬ ਜਿਵੇਂ ਵੀ ਯੂਨੀਅਨ ਦੀ ਕਾਲ ਆਈ ਆ, ਸਾਰਿਆਂ ਮਹਿਕਮਿਆਂ ਵੱਲੋਂ ਬੰਦ ਹੀ ਆ, ਅਤੇ 11 ਵਜੇ ਲਗਭਗ ਖੁੱਲ੍ਹ ਹੀ ਜਾਣੀ ਆ ਸਟ੍ਰਾਈਕ। 11 ਵਜੇ ਤੋਂ ਬਾਅਦ ਅਸੀਂ ਆਪਣਾ ਜਿਵੇਂ ਰੈਗੂਲਰ ਕੰਮ ਕਰਾਂਗੇ ਬਿਲਕੁਲ।
ਤੇ ਜਿਹੜੇ ਲੱਗਦਾ ਵੀ ਜਿਹੜੇ ਲੱਗੇ ਨੇ ਆਰੋਪ ਜਿਨ੍ਹਾਂ ਬੰਦਿਆਂ ਤੇ ਉੱਤੇ, ਉਹਨਾਂ ਨੂੰ ਇਨਸਾਫ ਮਿਲੂਗਾ?
ਕਿਹੜੇ ਬੰਦਿਆਂ 'ਤੇ?
ਤੇ ਸਰ, ਜਿਹੜੀ ਪਰਚਾ ਰੱਦ ਕਰਨ ਦੀ ਗੱਲ ਕੀਤੀ ਜਾਵੇ
ਜਿਹੜੇ
ਹਾਂ, ਉਹ ਤਾਂ ਦੇਖੋ ਹੁਣ ਉੱਥੇ ਕਮੇਟੀ ਸਾਡੀ ਐਗਜ਼ੈਕਟਿਵ ਕਮੇਟੀ ਗਈ ਹੋਈ ਹੈ ਜੀ, ਉਹ ਗੱਲ ਕਰਦੇ ਆ, ਜਿਵੇਂ ਵੀ ਹੋਇਆ ਉੱਥੇ ਦੱਸਣਗੇ ਨਾਲ ਉਹ ਤਾਂ ਪ੍ਰਧਾਨ ਜੀ ਨੂੰ ਪਤਾ ਸਾਰੀ ਗੱਲ ਦਾ।
ਤੇ ਸਰ ਗੱਲ ਕਰੀਏ ਕੱਲ੍ਹ ਮਾਲਖਾਨੇ ਦੇ ਜਿੰਨੇ ਵੀ ਸਾਰੇ ਮੁਲਾਜ਼ਮ ਸੀਗੇ, ਧਰਨੇ ਸੀਗੇ, ਅੱਜ ਕੱਲ੍ਹ ਤਹਿਸੀਲ ਬੰਦ ਹੈ ਜਾਂ ਸਾਰੇ ਹੀ ਬੰਦ ਨੇ ਜੀ?
ਲਗਭਗ ਸਾਰਿਆਂ ਵੱਲੋਂ ਕਾਲ ਆਈ ਹੈ। ਯੂਨੀਅਨ ਆਪਣੇ ਕਾਨੂੰਗੋ ਸਾਹਿਬ ਹੋ ਗਏ, ਪਟਵਾਰੀ ਹੋ ਗਏ ਅਤੇ ਦੂਸਰਾ ਹੋ ਗਿਆ ਆਪਣਾ ਮਹਿਕਮਾ ਮਿਨਿਸਟਰ ਹੋ ਗਿਆ ਇੱਧਰ ਦੇ ਮਿਨਿਸਟਰੀਅਲ, ਸਾਰਿਆਂ ਵੱਲੋਂ ਇੱਕ ਇੱਕ ਬੰਦੇ ਗਏ ਆ ਗੱਲਬਾਤ ਕਰਨ ਵਾਸਤੇ, ਅਤੇ 11 ਵਜੇ ਲਗਭਗ ਪੋਸਟਪੋਨ ਹੋਈ ਜਾਣੀ ਆ ਸਾਡੀ। ਉਹ ਇੱਕ ਦੋ ਮੰਗਾਂ ਨੇ, ਉਹ ਸਰ ਸਾਹਿਬ ਸਹਿਮਤ ਆ, ਡੀ ਸਾਹਿਬ ਨੇ ਵੀ ਕੱਲ੍ਹ ਭਰੋਸਾ ਦਵਾਇਆ ਸੀ ਵੀ ਲਗਭਗ ਹੋਈ ਜਾਣੀ ਹੈ ਜੀ ਸਹਿਮਤੀ, ਕੋਈ ਬੜੀ ਵੱਡੀ ਗੱਲਾਂ ਨਹੀਂ ਹੈ।
ਲੱਗਦਾ ਸਰਕਾਰ ਨਾਲ ਸਹਿਮਤੀ ਹੋ ਗਈ ਹੈ? ਠੀਕ ਹੈ।
ਹਾਂ, thank you ਜੀ।
ਦੇਖਿਆ ਜਾਵੇ, ਕੱਲ੍ਹ ਵੀ ਤੁਹਾਡੀ ਪੰਜਾਬ ਲੈਵਲ ਤੇ ਮੀਟਿੰਗ ਹੋਈ ਸੀ, ਅੱਜ ਤਹਿਸੀਲਾਂ ਬੰਦ ਪਈਆਂ ਨੇ ਸਾਰੇ ਲੁਧਿਆਣੇ ਦੀਆਂ। ਕੀ ਅਗਲੀ ਜਿਹੜੀ ਰਣਨੀਤੀ ਤੁਹਾਡੀ ਕੀ ਹੈ ਵੀ ਤਹਿਸੀਲਾਂ ਖੁੱਲ੍ਹਣਗੀਆਂ? ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ, ਖੱਜਲ ਹੋ ਰਹੇ ਨੇ, ਉਹਨਾਂ ਦੇ ਸਹੂਲਤ ਮਿਲੂਗੀ ਕਿ ਨਹੀਂ ਮਿਲੇਗੀ?
ਬਿਲਕੁਲ ਜੀ, ਸਾਡੇ ਪ੍ਰਧਾਨ ਜੀ ਤਹਿਸੀਲਦਾਰ ਯੂਨੀਅਨ ਦੇ ਜਿਹੜੇ ਮਤਲਬ ਐਗਜ਼ੈਕਟਿਵ ਕਮੇਟੀ ਮੰਤਰੀ ਸਾਹਿਬ ਦੇ ਨਾਲ ਅਤੇ FCO ਸਾਹਿਬ ਦੇ ਨਾਲ ਸਾਡੀ ਮੀਟਿੰਗ ਆ 11 ਵਜੇ, ਅਤੇ 11 ਵਜੇ ਜਿਵੇਂ ਵੀ 100% ਤਾਂ ਸਾਡੀ ਪੋਸਟਪੋਨ ਹੋਈ ਜਾਣੀ ਆ ਸਟ੍ਰਾਈਕ, ਅਤੇ 11 ਵਜੇ ਤੋਂ ਬਾਅਦ ਅਸੀਂ ਜੋ ਵੀ ਆਪਣਾ ਕੰਮ ਸਟਾਰਟ ਕਰਾਂਗੇ।
ਤੇ ਸਰ, ਕੰਮ ਵਗੈਰਾ ਅੱਜ ਸਾਰੇ ਬੰਦ ਪਏ ਜੀ ਫਿਰ?
ਅੱਜ ਫਿਲਹਾਲ 11 ਵਜੇ ਤੱਕ ਤਾਂ ਮਤਲਬ ਜਿਵੇਂ ਵੀ ਯੂਨੀਅਨ ਦੀ ਕਾਲ ਆਈ ਆ, ਸਾਰਿਆਂ ਮਹਿਕਮਿਆਂ ਵੱਲੋਂ ਬੰਦ ਹੀ ਆ, ਅਤੇ 11 ਵਜੇ ਲਗਭਗ ਖੁੱਲ੍ਹ ਜਾਣੀ ਆ ਸਟ੍ਰਾਈਕ। 11 ਵਜੇ ਤੋਂ ਬਾਅਦ ਅਸੀਂ ਆਪਣਾ ਜਿਵੇਂ ਰੈਗੂਲਰ ਕੰਮ ਕਰਾਂਗੇ ਬਿਲਕੁਲ।
ਤੇ ਜਿਹੜੇ ਲੱਗਦਾ ਵੀ ਜਿਹੜੇ ਲੱਗੇ ਨੇ ਆਰੋਪ ਜਿਨ੍ਹਾਂ ਬੰਦਿਆਂ ਤੇ ਉੱਤੇ, ਉਹਨਾਂ ਨੂੰ ਇਨਸਾਫ ਮਿਲੂਗਾ?
ਕਿਹੜੇ ਬੰਦਿਆਂ 'ਤੇ?
ਜਿਹੜੇ ਇਸ
ਤੇ ਸਰ, ਜਿਹੜੀ ਪਰਚਾ ਰੱਦ ਕਰਨ ਦੀ ਗੱਲ ਕੀਤੀ ਜਾਵੇ
ਹਾਂ, ਉਹ ਤਾਂ ਦੇਖੋ ਹੁਣ ਉੱਥੇ ਕਮੇਟੀ ਸਾਡੀ ਐਗਜ਼ੈਕਟਿਵ ਕਮੇਟੀ ਗਈ ਹੋਈ ਹੈ ਜੀ, ਉਹ ਗੱਲ ਕਰਦੇ ਆ, ਜਿਵੇਂ ਵੀ ਹੋਇਆ ਉੱਥੇ ਦੱਸਣਗੇ ਨਾਲ ਉਹ ਤਾਂ ਪ੍ਰਧਾਨ ਜੀ ਨੂੰ ਪਤਾ ਸਾਰੀ ਗੱਲ ਦਾ।
ਤੇ ਸਰ ਗੱਲ ਕਰੀਏ ਕੱਲ੍ਹ ਮਾਲਖਾਨੇ ਦੇ ਜਿੰਨੇ ਵੀ ਸਾਰੇ ਮੁਲਾਜ਼ਮ ਸੀਗੇ, ਧਰਨੇ ਸੀਗੇ, ਅੱਜ ਕੱਲ੍ਹ ਤਹਿਸੀਲ ਬੰਦ ਹੈ ਜਾਂ ਸਾਰੇ ਹੀ ਬੰਦ ਨੇ ਜੀ?
ਲਗਭਗ ਸਾਰਿਆਂ ਵੱਲੋਂ ਕਾਲ ਆਈ ਹੈ। ਯੂਨੀਅਨ ਆਪਣੇ ਕਾਨੂੰਗੋ ਸਾਹਿਬ ਹੋ ਗਏ, ਪਟਵਾਰੀ ਹੋ ਗਏ, ਅਤੇ ਦੂਸਰਾ ਹੋ ਗਿਆ ਆਪਣਾ ਮਹਿਕਮਾ ਮਿਨਿਸਟਰ ਹੋ ਗਿਆ ਇੱਧਰ ਦੇ ਮਿਨਿਸਟਰੀਅਲ, ਸਾਰਿਆਂ ਵੱਲੋਂ ਇੱਕ ਇੱਕ ਬੰਦੇ ਗਏ ਆ ਗੱਲਬਾਤ ਕਰਨ ਵਾਸਤੇ, ਅਤੇ 11 ਵਜੇ ਲਗਭਗ ਪੋਸਟਪੋਨ ਹੋਈ ਜਾਣੀ ਆ ਸਾਡੀ। ਉਹ ਇੱਕ ਦੋ ਮੰਗਾਂ ਨੇ, ਉਹ ਸਰ ਸਾਹਿਬ ਸਹਿਮਤ ਆ, ਡੀ ਸਾਹਿਬ ਨੇ ਵੀ ਕੱਲ੍ਹ ਭਰੋਸਾ ਦਵਾਇਆ ਸੀ ਵੀ ਲਗਭਗ ਹੋਈ ਜਾਣੀ ਹੈ ਜੀ ਸਹਿਮਤੀ, ਕੋਈ ਬੜੀ ਵੱਡੀ ਗੱਲਾਂ ਨਹੀਂ ਹੈ।
ਲੱਗਦਾ ਸਰਕਾਰ ਨਾਲ ਸਹਿਮਤੀ ਹੋ ਗਈ ਹੈ? ਠੀਕ ਹੈ।
ਹਾਂ, thank you ਜੀ।